ਸੁਰੱਖਿਆ ਦੇ ਵਿੱਚ ਰਹਿਣ ਵਾਲੀ seema haider ਨੂੰ ਲੈ ਕੇ ਸਵਾਲ ਖੜੇ ਉੱਠ ਰਹੇ ਨੇ ਕਿ ਆਖਿਰ ਉਸ ਨੂੰ ਦੇਸ਼ ਛੱਡਣਾ ਪਵੇਗਾ ਜਾਂ ਫਿਰ ਨਹੀਂ, ਭਾਰਤ ਛੱਡ ਕੇ ਆਪਣੇ ਵਾਪਿਸ ਪਾਕਿਸਤਾਨ ਜਾਣਾ ਪਵੇਗਾ ਜਾਂ ਫਿਰ ਨਹੀਂ, ਕਿਉਂਕਿ ਨਾਗਰਿਕਤਾ ਨੂੰ ਲੈ ਕੇ ਅਦਾਲਤ ਦੇ ਵਿੱਚ ਇਹ ਫੈਸਲਾ ਵਿਚਾਰ ਅਧੀਨ ਹੈ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਹੋ ਚੁੱਕੀ ਹੈ ਤੇ ਮੌਤ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਵਿਰੁੱਧ ਇੱਕ ਵੱਡਾ ਅਤੇ ਸਖਤ ਫੈਸਲਾ ਲਿਆ। ਦੱਸ ਦਈਏ ਕਿ ਉਹਨਾਂ ਦੇ ਵੀਜ਼ਾ ਸ਼ਾਰਟ ਜਿਹੜੇ ਕਿ ਵੀਜ਼ਾ ਛੋਟ ਨੀਤੀ ਦੇ ਤਹਿਤ ਪਾਕਿਸਤਾਨੀ ਨਾਗਰਿਕਾਂ ਨੂੰ ਦਿੱਤੀ ਜਾ ਰਹੀ ਹੈ ਸਹੂਲਤ ਨੂੰ ਖਤਮ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਦੇ ਵੀਜ਼ਾ ਨੂੰ ਵੀ ਖਤਮ ਕਰ ਦਿੱਤਾ ਗਿਆ। ਇਸ ਫੈਸਲੇ ਦੇ ਅਨੁਸਾਰ ਹੁਣ ਪਾਕਿਸਤਾਨੀ ਨਾਗਰਿਕ ਇਸ ਛੋਟ ਦੇ ਤਹਿਤ ਭਾਰਤ ਦੀ ਯਾਤਰਾ ਨਹੀਂ ਕਰ ਸਕਣਗੇ, ਜਦੋਂ ਕਿ ਉਹ ਪਾਕਿਸਤਾਨੀ ਨਾਗਰਿਕ ਜੋ ਇਸ ਸਹੂਲਤ ਦੇ ਤਹਿਤ ਪਹਿਲਾਂ ਹੀ ਭਾਰਤ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਗਿਆ। ਇੱਕ ਦਿਨ ਤਾਂ ਲੰਘ ਚੁੱਕਿਆ ਹੈਗਾ, ਚੌਵੀ ਘੰਟੇ ਲੰਘ ਚੁੱਕੇ ਨੇ, ਪਰ ਹਜੇ ਕੁਝ ਦਿਨ ਬਾਕੀ ਨਾ। ਤਾਂ ਇਸ ਫੈਸਲੇ ਤੋਂ ਬਾਅਦ seema haider ਇੱਕ ਵਾਰ ਫਿਰ ਖਬਰਾਂ ਦੇ ਵਿੱਚ ਆ ਗਈ ਹੈ, ਸੁਰਖੀਆਂ ਦੇ ਵਿੱਚ ਆ ਚੁੱਕੀ ਹੈ। ਤੇ ਪਾਕਿਸਤਾਨ ਦੀ seema haider ਦੱਸਦੀ ਕਿ ਮਈ ਦੋ ਹਜ਼ਾਰ ਤੇਈ ਦੇ ਵਿੱਚ ਨੇਪਾਲ ਦੇ ਰਾਹੀਂ ਗੈਰ ਕਾਨੂੰਨੀ ਢੰਗ ਦੇ ਨਾਲ ਭਾਰਤ ਆਈ ਸੀ। ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਉਸ ਨੂੰ ਪਾਕਿਸਤਾਨ ਭੇਜਣ ਦੀ ਵੀ ਮੰਗ ਕੀਤੀ ਸੀਗੀ, ਹਾਲਾਂਕਿ ਉਸ ਸਮੇਂ ਉਹ ਮਾਮਲਾ ਥੰਮ ਗਿਆ ਸੀਗਾ। ਪਰ ਸਰਕਾਰ ਨੇ ਸਰਕਾਰ ਜਿਹੜੇ ਕਿ ਤਾਜ਼ੇ ਫੈਸਲੇ ਤੋਂ ਬਾਅਦ ਇਹ ਸਵਾਲ ਉਠਾਇਆ ਜਾ ਰਿਹਾ ਹੈਗਾ ਕਿ ਕੀ ਇਸ ਦਾ ਅਸਰ seema haider ਦੇ ਉੱਤੇ ਵੀ ਪਵੇਗਾ। ਹਾਲਾਂਕਿ ਪੁਲਿਸ ਮਾਹਿਰਾਂ ਦੇ ਅਨੁਸਾਰ ਸਰਹੱਦ ਦੇ ਉੱਤੇ ਕੋਈ ਸਿੱਧਾ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਸੀਮਾ visa ਦੇ ਰਾਹੀਂ ਭਾਰਤ ਨਹੀਂ ਆਈ ਸੀ, ਸਗੋਂ ਸਰਹੱਦ ਪਾਰ ਕਰਕੇ ਗੈਰ ਕਾਨੂੰਨੀ ਢੰਗ ਦੇ ਨਾਲ ਭਾਰਤ ਦੇ ਵਿੱਚ ਦਾਖਲ ਹੋਈ ਸੀ। ਇਸ ਵਿਰੁੱਧ ਮਾਮਲਾ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ ਅਤੇ ਜਦੋਂ ਤੱਕ ਅਦਾਲਤ ਆਪਣਾ ਫੈਸਲਾ ਨਹੀਂ ਦਿੰਦੀ, ਉਸ ਨੂੰ ਦੇਸ਼ ਨਿਕਾਲਾ ਨਹੀਂ ਦਿੱਤਾ ਜਾ ਸਕਦਾ। ਜੇਵਰ ਕੋਤਵਾਲੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਕੇਂਦਰ ਸਰਕਾਰ ਤੋਂ ਕਾਨੂੰਨੀ ਰਾਏ ਵੀ ਮੰਗੀ ਗਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈਗਾ ਕਿ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਪੂਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਸੰਬੰਧਾਂ ਦੇ ਵਿੱਚ ਲਗਾਤਾਰ ਤਣਾਅ ਬਣਿਆ ਹੋਇਆ। ਭਾਰਤ ਸਰਕਾਰ ਦੇ ਇਸ ਫੈਸਲੇ ਨੂੰ ਰਾਸ਼ਟਰੀ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਇੱਕ ਮਹੱਤਵਪੂਰਨ ਅਤੇ ਰਣਨੀਤਕ ਕਦਮ ਮੰਨਿਆ ਜਾ ਰਿਹਾ ਹੈਗਾ। ਪਤਾ ਦੱਸ ਦਈਏ ਕਿ ਪੁਲਵਾਮਾ ਅੱਤਵਾਦੀ ਹਮਲੇ ਤੋਂ ਛੇ ਸਾਲ ਬਾਅਦ ਧਰਤੀ ਦੇ ਉੱਤੇ ਸਵਰਗ ਇੱਕ ਵਾਰ ਫਿਰ ਮਾਸੂਮਾਂ ਦੇ ਖੂਨ ਦੇ ਨਾਲ ਰੰਗਿਆ ਗਿਆ, ਯਾਨੀ ਕਿ ਜੰਮੂ ਕਸ਼ਮੀਰ ਜਿਸ ਨੂੰ ਕਿ ਦੇਸ਼ ਦਾ ਸਵਰਗ ਕਿਹਾ ਜਾਂਦਾ ਹੈਗਾ, ਉਧਰ ਦਾ ਵਾਤਾਵਰਨ ਸਭ ਨੂੰ ਪਸੰਦ ਹੈ। ਸਾਰੇ ਸੈਲਾਨੀ ਉੱਥੇ ਹਨੀਮੂਨ ਘੁੰਮਣ, ਆਪਣੇ ਸੁਪਨੇ ਸਜਾਉਣ ਲਈ ਜਾਂਦੇ ਨੇ, ਪਰ ਉਹਨਾਂ ਦੇ ਲਈ ਇਹ ਦਿਨ ਕਾਲਾ ਦਿਨ ਤੋਂ ਕੋਈ ਘੱਟ ਨਹੀਂ ਹੈ। ਪਹਿਲਗਾਮ ਦੇ ਉੱਤੇ ਮਿਨੀ ਸਵਿਟਜ਼ਰਲੈਂਡ ਬੈਸਰਨ ਦੇ ਵਿੱਚ ਹੋਏ ਅੱਤਵਾਦੀ ਹਮਲੇ ਨੇ ਪੁਲਵਾਮਾ ਦੇ ਜ਼ਖਮਾਂ ਨੂੰ ਮੁੜ ਤਾਜ਼ਾ ਕਰ ਦਿੱਤਾ, ਜਿਸ ਦੇ ਵਿੱਚ ਚਾਲੀ ਸੀ ਆਰ ਪੀ ਐਫ ਜਵਾਨ ਸ਼ਹੀਦ ਹੋ ਗਏ ਸਨ। ਸੋਮਵਾਰ ਤੱਕ ਹਰਿਆਲੀ ਲਈ ਮਸ਼ਹੂਰ ਬੈਸਰਨ ਘਾਟੀ ਦੇ ਹਰੇ ਭਰੇ ਖੇਤ ਮੰਗਲਵਾਰ ਦੁਪਹਿਰ ਨੂੰ ਖੂਨ ਦੇ ਨਾਲ ਲਾਲ ਹੋ ਗਏ।
ਮਾਸੂਮ ਲੋਕਾਂ ਦੀਆਂ ਲਾਸ਼ਾਂ ਹਰ ਪਾਸੇ ਪਈਆਂ ਸਨ ਅਤੇ ਪਰਿਵਾਰਕ ਮੈਂਬਰ ਰੋ ਰਹੇ। ਇਸ ਭਿਆਨਕ ਦ੍ਰਿਸ਼ ਨੇ ਚੌਦਾਂ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਪੁਲਵਾਮਾ ਹਮਲੇ ਦੇ ਜ਼ਖਮਾਂ ਨੂੰ ਤਾਜ਼ਾ ਕਰ ਦਿੱਤਾ, ਜਿੱਥੇ ਅੱਤਵਾਦੀਆਂ ਨੇ ਆਤਮਘਾਤੀ ਹਮਲਾ ਕੀਤਾ ਸੀਗਾ। ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਵੀ ਕੁਝ ਅਜਿਹਾ ਹੀ ਕੀਤਾ, ਜਿੱਥੇ ਉਹਨਾਂ ਨੇ ਪਹਿਲਾਂ ਲੋਕਾਂ ਤੋਂ ਉਹਨਾਂ ਦੇ ਧਰਮ ਬਾਰੇ ਪੁੱਛਿਆ ਅਤੇ ਫਿਰ ਭਰੋਸਾ ਦਿਵਾਉਣ ਤੋਂ ਬਾਅਦ ਉਹਨਾਂ ਨੇ ਗੋਲੀ ਮਾਰੀ ਕਰ ਦਿੱਤੀ, ਗੋਲੀਬਾਰੀ ਮਾਰ ਦਿੱਤੀ, ਉਹਨਾਂ ਸਿਰ ਦੇ ਉੱਤੇ ਗੋਲੀ ਚਲਾ ਦਿੱਤੀ, ਜਿਸ ਵਿੱਚ ਛੱਬੀ ਲੋਕ ਮਾਰੇ ਗਏ ਨੇ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਸਰਕਾਰ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੈ, ਕੀ ਫੈਸਲਾ ਲੈਂਦੀ ਹੈ, ਕੀ ਪ੍ਰਭਾਵ ਪਵੇਗਾ seema haider ਤੇ।